ਸਰ, ਮੇਰਾ ਨਾਮ ਪਿਊਸ਼ ਕੋਹਲੀ ਹੈ, ਧਾਰੀਵਾਲ ਤੇ ਮੈਂ ਕੋਹਲੀ ਬੁੱਕ ਡਿਪੂ ਦੇ ਨਾਂ ਦਾ ਇੱਕ ਛੋਟਾ ਜਿਹਾ ਮੇਰਾ ਸੈਟਅਪ ਹੈ ਤੇ ਅਸੀਂ ਹਰ ਸੀਜ਼ਨ ਬੜੇ ਚਾਅ ਨਾਲ ਲਗਾਉਂਦੇ ਹਾਂ ਤੇ ਲੋਹੜੀ ਦਾ ਸੀਜ਼ਨ ਵੀ ਅਸੀਂ ਬੜੇ ਚਾਅ ਦੇ ਨਾਲ ਲਗਾਉਂਦੇ ਹਾਂ। ਲੇਕਿਨ ਪਿੱਛੇ ਕੁਝ ਸਮੇਂ ਤੋਂ ਇੱਕ ਜਿਹਨੂੰ ਅਸੀਂ ਰਾਖਸ਼ ਕਵਾਂਗੇ ਚਾਈਨਾ ਡੋਰ ਦੇ ਨਾਂ ਦਾ, ਉਹ ਇਸ ਸੀਜ਼ਨ ਨੂੰ ਬੜਾ ਖਰਾਬ ਕੀਤਾ ਉਹਨੇ। ਤੇ ਚਲੋ ਕਹਿੰਦੇ ਜਦੋਂ ਜਾਗੇ ਉਦੋਂ ਹੀ ਸਵੇਰਾ, ਤੇ ਸਾਨੂੰ ਵੀ ਚਲੋ ਇਸ ਗੱਲ ਦੀ ਸਮਝ, ਕਹਿ ਸਕਦੇ ਹੋ ਲੇਟ ਆਈ ਸਵੇਰ ਆਈ, ਜਦੋਂ ਵੀ ਆਈ ਪ੍ਰਮਾਤਮਾ ਵੱਲੋਂ ਬੁੱਧੀ ਪਈ, ਅਸੀਂ ਇਸ ਕੰਮ ਨੂੰ ਛੱਡ ਦਿੱਤਾ ਸੀ। ਇਹਦੇ ਵੱਲ ਪਿਛਲੇ ਸਾਲ ਤੋਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਹੀ ਅਸੀਂ ਵਾਅਦਾ ਕੀਤਾ ਸੀਗਾ ਕਿ ਜਿੰਨੀ ਸੰਗਤ ਹੈ, ਜਿੰਨੇ ਪ੍ਰੇਮੀ ਆ ਧਾਰੀਵਾਲ ਦੇ ਅੰਦਰ ਬਾਹਰ ਦੇ ਜਿਹੜੇ ਸਾਡੇ ਕੋਲ ਲੈਣ ਆਉਂਦੇ ਸੀਗੇ, ਖੁੱਲਾ ਬੰਦ ਮਾਲ, ਕਿ ਅਸੀਂ ਇਹਨੂੰ ਨਹੀਂ ਵੇਚਣਾ। ਅਸੀਂ ਇਹਨੂੰ ਬਿਲਕੁਲ ਤਿਲਾਂਜਲੀ ਦੇ ਦਿੱਤੀ ਪਿਛਲੇ ਸਾਲ ਤੋਂ। ਤੇ ਹੁਣ ਇਹ ਸੀਜ਼ਨ ਅਗਲਾ ਆ ਗਿਆ ਹੈ ਫਿਰ ਲੋਹੜੀ ਦਾ, ਤੇ ਅਸੀਂ ਸਮੂਹ ਸੰਗਤਾਂ ਅੱਗੇ, ਛੋਟਿਆਂ ਭਰਾਵਾਂ ਅੱਗੇ, ਵੱਡਿਆਂ ਅੱਗੇ, ਮਾਪਿਓ ਅੱਗੇ ਇੱਕ ਅਪੀਲ ਲੈ ਕੇ ਆਏ ਹਾਂ ਕਿ ਅਸੀਂ ਉਹ ਚੀਜ਼ ਨੂੰ ਵਰਤੀਏ ਜਿਹਦੇ ਨਾਲ ਜਾਨ ਮਾਲ ਦਾ ਨੁਕਸਾਨ ਵੀ ਨਾ ਹੋਵੇ ਤੇ ਸਾਡਾ ਸ਼ੌਂਕ ਵੀ ਪੂਰਾ ਹੋ ਜਾਵੇ। ਤੇ ਬਸ ਇਹ ਛੋਟੀ ਜਿਹੀ ਅਪੀਲ ਲੈ ਕੇ ਆਏ ਹਾਂ ਕਿ ਮਾਪਿਓ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਇਹ ਡੋਰ ਬੜੀ ਖਤਰਨਾਕ ਡੋਰ ਹੈ। ਦੇਖੋ, ਹਜੇ ਸੀਜ਼ਨ ਸ਼ੁਰੂ ਵੀ ਨਹੀਂ ਹੋਇਆ ਤੇ ਤਿੰਨ ਚਾਰ ਹਾਦਸੇ ਬੜੇ ਵੱਡੇ ਵੱਡੇ ਵਾਪਰ ਗਏ ਨੇ। ਮਾਪਿਆਂ ਦੇ ਪੁੱਤ ਚਲੇ ਗਏ ਨੇ, ਘਰ ਦੀਆਂ ਦੇ ਘਰ ਵਾਲੇ ਚਲੇ ਗਏ ਨੇ। ਉਹ ਜਿਹੜੇ ਘਾਟੇ ਉਹ ਕਦੀ ਪੂਰੇ ਨਹੀਂ ਕੀਤੇ ਜਾ ਸਕਦੇ। ਤੇ ਸਾਨੂੰ ਦੁਕਾਨਦਾਰਾਂ ਦਾ ਫਰਜ਼ ਬਣਦਾ ਕਿ ਅਸੀਂ ਬਦਦੁਆਵਾਂ ਨਾ ਲਈਏ ਲੋਕਾਂ ਦੀਆਂ, ਅਸੀਂ ਸੇਵਾ ਦੇ ਵੱਲ, ਮਾਰਗ ਦੇ ਵੱਲ ਵਿਚਰੀਏ, ਜਿਹਦੇ ਨਾਲ ਸਾਡਾ ਘਰ-ਬਾਰ ਵੀ ਪੂਰਾ ਹੋ ਜਾਵੇ ਤੇ ਸਾਡੇ ਸ਼ੌਂਕ ਵੀ ਪੂਰੇ ਹੋ ਜਾਣ। ਬਿਲਕੁਲ ਮੈਂ ਦੱਸਾਂਗਾ ਜੀ। ਦੇਖੋ, ਪਹਿਲੀ ਗੱਲ ਤੇ ਦੇਖੋ, ਚਾਈਨਾ ਡੋਰ ਨਾਲ ਪਤੰਗ ਵਧਾਉਣ ਵਾਲਾ ਇਹ ਖੁਦ ਤੁਹਾਨੂੰ ਕਹੇਗਾ ਕਿ ਮੈਨੂੰ ਉਹਦੇ ਨਾਲ ਡੋਰ ਵਧਾਉਣ ਦਾ, ਗੁੱਡੀ ਵਧਾਉਣ ਦਾ ਮਜ਼ਾ ਨਹੀਂ ਆਉਂਦਾ, ਕਿਉਂਕਿ ਗੁੱਡੀ ਹੌਲੀ ਹੁੰਦੀ ਹੈ ਤੇ ਡੋਰ ਭਾਰੀ ਹੁੰਦੀ ਹੈ। ਡੋਰ ਥੱਲੇ ਲਮਕ ਜਾਂਦੀ ਹੈ। ਜਦੋਂ ਅਸੀਂ ਉਹਨੂੰ ਗੁੱਡੀ ਵਧਾਉਂਦੇ ਆ ਤੇ ਉਹ ਤੁਣਕਾ ਹੀ ਨਹੀਂ ਵੱਜਦਾ, ਪਤਾ ਹੀ ਨਹੀਂ ਲੱਗਦਾ। ਬਹੁਤ ਤੇਜ਼ ਹਵਾਵਾਂ ਦੇ ਵਿੱਚ ਗੁੱਡੀਆਂ ਉੱਡਦੀਆਂ ਨੇ, ਨਾ ਉਹ ਡੋਰਾਂ ਇਕੱਠੀਆਂ ਹੁੰਦੀਆਂ ਨੇ, ਜਿਹੜੀ ਚੜ੍ਹ ਗਈ ਚੜ੍ਹ ਗਈ, ਉਹ ਵਾਪਸ ਨਹੀਂ ਆਣੀ ਹੈਗੀ। ਹਰ ਪਾਸਿਓਂ ਨੁਕਸਾਨ ਹੈ, ਪੈਸੇ ਦਾ ਵੀ ਤੇ ਦੇਖੋ ਜਾਨ ਮਾਲ ਦਾ ਵੀ ਉਹਨਾਂ ਨੁਕਸਾਨ ਹੈ, ਠੀਕ ਹੈ। ਤੇ ਅਪੀਲ ਤੇ ਇਹੀ ਹੈ ਕਿ
ਦੱਸੋ, ਇਹ ਆਹ ਜਿਹੜੀ ਡੋਰ ਤੁਸੀਂ ਹੱਥ ਵਿੱਚ ਫੜੀ ਦੀ ਆ, ਇਹ ਡੋਰ ਬਾਰੇ ਦੱਸੋ ਕਿ ਇਹ ਕੀ ਇਹਦੀ ਕੁਆਲਿਟੀ ਹੈ, ਕੀ ਸਭ ਕੁਝ ਹੈਗਾ?
ਦੇਖੋ, ਇਹਦਾ ਸਾਰਾ ਰੰਗ ਰੂਪ ਗੱਟੂ ਵਰਗਾ ਹੀ ਹੈ, ਸ਼ਕਤੀ ਬ੍ਰਾਂਡ ਦਾ ਗੱਟੂ ਆ, ਲੇਕਿਨ ਇਹਦੇ ਅੰਦਰ ਧਾਗਾ ਹੈ। ਇਹ ਨੌ ਤਾਰੀ ਡੋਰ ਹੈ। ਇਹ ਉਹ ਡੋਰ ਹੈ, ਇਹ ਉਹ ਮਾਂਜਾ ਹੈ ਜਿਹੜਾ ਅਸੀਂ ਬਚਪਨ ਤੋਂ ਵਰਤਦੇ ਆ ਰਹੇ ਹਾਂ, ਜਿਹੜਾ ਸਾਡੇ ਬਜ਼ੁਰਗਾਂ ਨੇ ਸਾਨੂੰ, ਦੇਖੋ, ਉਹਨਾਂ ਨੇ ਜਿਹੜੇ ਉਹ ਵਰਤਦੇ ਸੀਗੇ। ਇਹ ਤੇ ਇੱਕ ਭੇਡ ਚਾਲ, ਅਸੀਂ ਉਸ ਡੋਰ ਦੇ ਮਗਰ ਲੱਗ ਗਏ ਹਾਂ। ਅਸੀਂ ਮੰਨ ਲਿਆ ਕਿ ਹਾਂ ਯਾਰ, ਇਹਨਾਂ ਮੇਰੀ ਗੁੱਡੀ ਨਹੀਂ ਕਟਾਉਂਦੀ ਹੈ ਨਾ, ਤੇ ਕੱਟੀ ਜਾਏ ਤੇ ਕੱਟੀ ਜਾਏ, ਫਿਰ ਕੀ ਹੈ, ਕਿਸੇ ਦੀ ਗਰਦਨ ਤੇ ਨਾ ਨਾ ਕੱਟੀ ਜਾਏ, ਕਿਸੇ ਮਾਂ ਦਾ ਲਾਲ ਤੇ ਨਾ ਨਾ ਜਾਵੇ। ਤੇ ਇਸ ਲਈ ਬੇਨਤੀ ਤੇ ਇਹੀ ਹੈ ਕਿ ਜਿੰਨੀ ਛੇਤੀ ਹੋ ਸਕੇ ਅਸੀਂ ਇਸ ਗੱਲ ਨੂੰ ਸਮਝੀਏ। ਤੇ ਬੱਚੇ ਆਉਂਦੇ ਆ, ਟੋਲੀ ਬਣਾ ਬਣਾ ਕੇ ਆਉਂਦੇ ਆ, "ਭਾਜੀ ਗੱਟੂ ਦਿਓ ਜੀ, ਦਿਓ ਜੀ।" ਅਸੀਂ ਹੁਣ ਗੱਟੂ ਦਾ ਇਹ ਸਿਲਸਿਲਾ ਕਿ ਗੱਟੂ ਸ਼ਹਿਰਾਂ 'ਚੋਂ ਘੱਟ ਤੇ ਪਿੰਡਾਂ 'ਚ ਵੱਡੇ ਵੱਡੇ ਹੋਲਸੇਲਰ ਬਣ ਗਏ ਨੇ। ਆ ਜਿੰਨੇ ਲਾਗੇ ਲਾਗੇ ਪਿੰਡ ਵਾ ਨਾ, ਸਾਰਿਆਂ ਦੇ ਵਿੱਚ ਵੱਡੇ ਵੱਡੇ ਹੋਲਸੇਲਰ ਬਣੇ ਨੇ।
ਉੱਥੋਂ ਜਾ ਕੇ ਗੱਟੂ ਲੈ ਆਉਂਦੇ ਨੇ। ਤੁਸੀਂ ਵੀ ਦਿਓ, ਸਾਨੂੰ ਉੱਥੋਂ ਮਹਿੰਗਾ ਮਿਲਦਾ ਹੈ, ਅਸੀਂ ਪਹਿਲੇ ਤੁਹਾਡੇ ਕੋਲ ਲੈਂਦੇ ਸੀਗੇ। ਮੈਂ ਵੇਖੋ, ਡਾਕੂ ਉਂਗਲੀਮਾਲ ਨੂੰ ਜੇ ਮਹਾਤਮਾ ਬੁੱਧ ਮਿਲੇ ਆ, ਤੇ ਦੇਖੋ ਉਹ ਡਾਕੂ ਤੋਂ ਸੰਤ ਬਣ ਗਿਆ, ਤੇ ਅਸੀਂ ਆਪਣੀ ਮਨੋਵਰਤੀ ਨਹੀਂ ਚੇਂਜ ਕਰ ਸਕਦੇ? ਅਸੀਂ ਜਿਸ ਗੁਰੂ ਪੀਰ ਅਵਤਾਰ ਨਾਲ ਜੁੜੇ ਆ, ਸਾਨੂੰ ਉੱਥੋਂ ਕਿਹਾ ਜਾਂਦਾ ਕਿ ਲੋਕਾਂ ਨੂੰ ਇਹੀ ਜਵਾਬ ਮੈਂ ਦਿੱਤਾ ਕਿ ਦੇਖੋ, ਅਸੀਂ ਨਹੀਂ ਵੇਚਦੇ, ਤੁਹਾਨੂੰ ਜਿੱਥੋਂ ਮਿਲਦਾ ਤੁਸੀਂ ਲੈ ਲਵੋ, ਸਾਡੇ ਕੋਲ ਇਹ ਧਾਗੇ ਆ, ਤੇ ਜੇ ਹੋ ਸਕਦਾ ਤੇ ਸਾਡਾ ਸਾਥ ਦਿਓ, ਉਹ ਨਹੀਂ ਅਸੀਂ ਵੇਚਣਾ। ਤੇ ਪਿਛਲੇ ਸਾਲ ਵੀ ਇਹੀ ਸੀ ਕਿ ਆਪਣੇ ਭਰਾਵਾਂ ਨੂੰ, ਜਿਹੜੇ ਅੱਜ ਵੀ ਵੇਚ ਰਹੇ ਨੇ ਬਾਜ਼ਾਰ ਵਿੱਚ, ਤੇ ਇਸ ਵਾਰੀ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ, ਦੁਨੀਆ ਨਹੀਂ ਸੁਧਰਦੀ ਹੁੰਦੀ। ਕਹਿੰਦੇ ਤੂੰ ਆਪਣੀ ਨਿਬੇੜ, ਤੈਨੂੰ ਹੋਰ ਨਾਲ ਕੀ, ਤੂੰ ਗਠਰੀ ਸੰਭਾਲ, ਤੈਨੂੰ ਚੋਰ ਨਾਲ ਕੀ। ਅਸੀਂ ਦੁਨੀਆ ਨੂੰ ਨਹੀਂ ਠੀਕ ਕਰ ਸਕਦੇ, ਅਸੀਂ ਆਪਣੇ ਆਪ ਨੂੰ ਠੀਕ ਕਰ ਸਕਦੇ ਹਾਂ। ਕੀ ਪਤਾ ਸਾਡੇ ਵੱਲ ਵੇਖ ਕੇ ਉਹ ਵੀ ਸੁਧਰ ਜਾਏ, ਉਹ ਵੀ ਸੁਧਰ ਜਾਏ ਕਿ ਜੇ ਉਹ ਨਹੀਂ ਭੁੱਖਾ ਮਰ ਰਿਹਾ ਚਾਈਨਾ ਡੋਰ ਤੋਂ ਬਿਨਾਂ, ਤੇ ਮੈਂ ਕਿੱਦਾਂ ਮਰ ਜਾਵਾਂਗਾ।